ਵਿਆਹ ਹੋ ਜਾਂਦਾ, ਵੀ ਬਜ਼ੁਰਗ ਵੀ ਹੁੰਦੇ ਆ ਉਹ ਪਰੇ ਦਾ। ਨਵਾਂ ਨਵਾਂ ਵਿਆਹ ਹੁੰਦਾ, ਸਾਲ ਬਾਅਦ ਪੁੱਤਰ ਦੀ ਦਾਤ, ਜੋੜਾ ਬੜਾ ਖੁਸ਼ ਹੁੰਦਾ, ਕਹਿੰਦਾ ਵਾਹ, ਹੁਣ ਏਦੂੰ ਗਾਂਹ ਜਵਾਕ ਕੋਈ ਕੁੜੀ ਹੋ ਜਾਵੇ ਚਾਹੇ ਮੁੰਡਾ ਹੋ ਜਾਵੇ, ਚਲੋ ਭੈਣ ਭਾਈ ਬਣ ਜਾਣਗੇ ਜਾਂ ਤੂੰ ਭਾਈ। ਰੱਬ ਨੇ ਫੇਰ ਪੁੱਤਰ ਦੇਤਾ। ਬੜੇ ਬਾਈ ਜੋੜਾ ਪੂਰਾ ਖੁਸ਼, ਕਹਿੰਦੇ ਬੱਲੇ ਬੱਲੇ ਹੋ ਗਈ। ਪੁੱਤਰ ਪੜ੍ਹਾਏ ਲਿਖਾਏ, ਵੱਡੇ ਕੀਤੇ, ਵਿਆਹ ਕੀਤਾ। ਪਹਿਲੀ ਨੂੰਹ ਆ ਗਈ, ਚਲੋ ਰਲ ਮਿਲ ਕੇ ਟੱਬਰ ਚੱਲਦਾ ਰਿਹਾ, ਵਧੀਆ ਠੀਕ ਠਾਕ। ਥੋੜ੍ਹੇ ਚਿਰ ਬਾਅਦ ਦੂਸਰੇ ਦਾ ਵੀ ਵਿਆਹ ਕਰਤਾ, ਦੂਜੀ ਵੀ ਆ ਗਈ, ਫਿਰ ਥੋੜ੍ਹੇ ਜਿਹੇ ਭਾਂਡੇ ਖੜਕਣ ਲੱਗ ਗਏ। ਜਦੋਂ ਭਾਂਡੇ ਖੜਕਣ ਲੱਗ ਗਏ, ਦੋਵਾਂ ਨੇ ਬੈਠ ਕੇ ਵਿਚਾਰ ਕੀਤੀ ਵੀ ਆਪਾਂ ਕਹਿਣਾ ਕੁਛ ਨਹੀਂ ਇਹਨਾਂ ਨੂੰ, ਜਿੰਨਾ ਮਰਜ਼ੀ ਜੋ ਕੁਛ ਮਰਜ਼ੀ ਹੋਈ ਜਾਵੇ। ਪਰ ਨੌਹਾਂ ਧੀ ਪੁੱਤ ਤੁਹਾਨੂੰ ਪਤਾ ਹੀ ਹੈ ਬਾਈ, ਹੋ ਜਾਂਦਾ ਘਰ 'ਚ ਹੈ। ਛੋਟਾ ਨੂੰਹ ਪੁੱਤ ਸਰਪੰਚ ਕੋਲੇ ਜਾਂਦੇ ਆ, ਜਾ ਕੇ ਕਹਿੰਦੇ ਬਾਈ ਜੀ ਇਹਨਾਂ ਨੂੰ ਅੱਡ ਕਰੋ। ਜਦੋਂ ਮਾਂ ਪਿਓ ਛੋਟੇ ਹੁੰਦੇ ਆ ਤਾਂ ਫਿਰ ਜਵਾਕ ਕਹਿੰਦੇ ਆ ਮੈਂ ਇਹਦੇ ਨਾਲ ਪੈਣਾ, ਬਾਪੂ ਨਾਲ ਮੈਂ ਪੈਣਾ। ਜਦੋਂ ਵੱਡੇ ਹੋ ਜਾਂਦੇ ਕਹਿੰਦੇ ਤੇਰੇ ਆ, ਤੇਰੇ ਆ, ਤੇਰੇ ਆ। ਸੁਣਦੇ ਹੀ ਆਏ ਆਪਾਂ। ਸਰਪੰਚ ਭਾਈ ਫੈਸਲਾ ਕਰ ਦਿੰਦਾ। ਛੋਟੇ ਨੂੰਹ ਪੁੱਤ ਜਾ ਕੇ ਸਰਪੰਚ ਕੋਲੇ ਫੈਸਲਾ ਕਰ ਆਉਂਦੇ ਆ। ਹੁਣ ਇਹ ਗਾਣੇ ਵਿੱਚੋਂ ਲੱਭਣਾ ਤੁਹਾਨੂੰ ਫੈਸਲਾ ਕੀ ਹੁੰਦਾ। ਜਦੋਂ ਬੇਬੇ ਬਾਪੂ ਐਉਂ ਸੀ ਕਿ ਕਿਸੇ ਦੇ ਘਰੇ ਚਲੇ ਗਏ, ਦੋਨਾਂ ਚੋਂ ਕਦੇ ਉਹਦੇ ਘਰੇ ਚਲੇ ਗਏ, ਰੋਟੀ ਖਾ ਲਈ, ਕਦੇ ਉਹਦੇ ਘਰੇ ਚਲੇ ਗਏ, ਵੱਡੇ ਦੇ ਘਰੇ ਜਾ ਕੇ ਬਹਿ ਗਏ ਦੋਨੇ ਜਾਣੇ। ਜਾ ਕੇ ਕਹਿੰਦੇ ਨੂੰਹ ਨੂੰ, ਲਿਆ ਬਈ ਪੁੱਤ ਰੋਟੀ ਲਿਆ। ਨੂੰਹ ਕਹਿੰਦੀ, ਬਾਪੂ ਜੀ ਸਰਪੰਚ ਕੋਲੇ ਮਾੜਾ ਜਿਹਾ ਜਾ ਆਉਣਾ ਸੀ। ਕਹਿੰਦਾ, ਹੈਂ, ਸਰਪੰਚ ਕੋਲੇ ਭਲਾ ਮੈਂ ਕਾਹਨੂੰ ਜਾਣਾ, ਰੋਟੀ ਜਾ ਕੇ ਸਰਪੰਚ ਦੇ ਘਰੇ ਜਾ ਕੇ ਖਾਵਾਂ। ਕਹਿੰਦੀ, ਨਹੀਂ ਜੀ, ਉੱਥੇ ਸਰਪੰਚ ਨੇ ਤੁਹਾਨੂੰ ਬੁਲਾਇਆ ਸੀ, ਮਾੜਾ ਜਿਹਾ ਸਰਪੰਚ ਕੋਲੇ ਜੇ ਜਾ ਆਉਂਦੇ ਤਾਂ ਤੁਸੀਂ ਕੋਈ ਨਹੀਂ ਰੋਟੀ ਦਾ। ਬੇਬੇ ਸੀਗੀ ਥੋੜ੍ਹੀ ਗਰਮ, ਕਹਿੰਦੀ, ਬਾਪੂ ਕਿਉਂ ਜਾਊ, ਮੈਂ ਜਾ ਕੇ ਆਉਂਦੀ ਆ ਸਰਪੰਚ ਕੋਲ, ਮੈਂ ਪੁੱਛਦੀ ਆ ਕੀ ਗੱਲ ਆ। ਲਓ ਜੀ, ਬੇਬੇ ਸਰਪੰਚ ਕੋਲੇ ਜਾਂਦੀ ਆ, ਪਤਾ ਬੇਬੇ ਨੂੰ ਰਾਹ 'ਚ ਹੀ ਲੱਗ ਜਾਂਦਾ ਵੀ ਆਹ ਗੱਲ ਹੋ ਗਈ। ਜਾ ਕੇ ਸਰਪੰਚ ਨੂੰ ਸਿੱਧਾ ਕੀ ਕਹਿੰਦੀ ਆ, ਸੁਣ ਕੇ ਜਰਾ। ਹਾਂਜੀ।
ਬਹਿ ਜਾ ਸਰਪੰਚਾ, ਬਹਿ ਜਾ ਸਰਪੰਚਾ, ਤੇਰਾ ਬੇੜਾ ਡੁੱਬ ਜਾਣਿਆ। ਓ ਬੁੱਢੇ ਵਰੇ ਬੁੱਢੇ ਨਾਵਾਂ ਤੇ ਕਰਵਾਣਿਆ। ਪਿੰਡ ਵਿੱਚ ਨਵੀਂ ਤੂੰ ਚਲਾਤੀ ਰੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ।
ਅੱਗੋਂ ਸਰਪੰਚ ਕੀ ਕਹਿੰਦਾ? ਐਵੇਂ ਕਾਹਤੋਂ ਬੋਲੇ, ਐਵੇਂ ਕਾਹਤੋਂ ਬੋਲੇ ਮਾਈ, ਬੋਲ ਤੇ ਕਬੋਲ ਨੀ। ਉਰਾਂ ਹੋ ਕੇ ਗੱਲ ਸੁਣ, ਬਹਿ ਜਾ ਮੇਰੇ ਕੋਲ ਨੀ। ਫੈਸਲਾ ਮੁਕਾ ਗਏ, ਫੈਸਲਾ ਮੁਕਾ ਗਏ ਆ ਕੇ ਤੇਰੇ ਪੁੱਤ ਨੂੰ। ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ। ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ। ਨੀ ਮਾਈ, ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ।
ਓ ਵਾਂਗ ਪਰਛਾਵਾਂ ਮੇਰੇ ਰਹਿੰਦਾ ਨਾਲ ਨਾਲ ਵੇ। ਹੁਣ ਦੱਸ ਕੌਣ ਮੇਰਾ ਰੱਖੂਗਾ ਖਿਆਲ ਵੇ? ਨੂੰਹ ਪੁੱਤ ਦੀ ਵੀ, ਨੂੰਹ ਪੁੱਤ ਦੀ ਵੀ ਹੋ ਗਈ ਨੀਤ ਬਦਨੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ।
ਸਰਪੰਚ ਨੇ ਫਿਰ ਹੱਸ ਕੇ ਇਹ ਗੱਲ ਕਹੀ, ਕਹਿੰਦਾ ਤੇਰੇ ਨੂੰਹ ਪੁੱਤ ਕਹਿੰਦਾ ਸੀ, ਆਖਦੇ ਸੀ ਦੋਨਾਂ ਨੂੰ ਹੀ ਲੈ ਦਾਂਗੇ ਮੋਬਾਈਲ ਨੀ, ਕਰਿਆ ਕਰੂਗਾ ਬਾਪੂ ਸੁਬ੍ਹਾ ਸ਼ਾਮ ਡਾਇਲ ਨੀ। ਉਹ ਚੱਕ ਲਿਆ ਕਰੀਂ, ਚੱਕ ਲਿਆ ਕਰੀਂ ਜੇ ਕਰੇ ਟੂੰ ਟੂੰ, ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ। ਨੀ ਮਾਈ, ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ।
ਓ ਜਦੋਂ ਦੇ ਵਿਆਹੇ ਕਦੇ ਛੱਡਿਆ ਨਾ ਪੱਲਾ ਸੀ। ਮੇਰੇ ਤੋਂ ਬਗੈਰ ਕਦੇ ਗਿਆ ਨਾ ਕੱਲਾ ਸੀ। ਰਹਿ ਗਈ ਏ ਥੋੜ੍ਹੀ, ਰਹਿ ਗਈ ਏ ਥੋੜ੍ਹੀ ਹੁਣ ਬਹੁਤੀ ਗਈ ਏ ਬੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ। 17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ।
ਪ੍ਰੀਤ ਵੇ।
ਹੌਸਲਾ ਨਾ ਹਾਰ ਬੇਬੇ, ਛੱਡ ਨਾ ਤੂੰ ਦਿਲ ਨੀ। ਕਦੇ ਕਦੇ ਆਇਆ ਕਰੀਂ ਬਾਪੂ ਜੀ ਨੂੰ ਮਿਲਣ ਨੀ। ਹੋ ਪੰਛੀ ਨੂੰ ਦੱਸੀਂ, ਪੰਛੀ ਨੂੰ ਦੱਸੀਂ ਜੇ ਕਰੂਗਾ ਕੋਈ ਚੂੰ ਨੀ। ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ।
17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ।
ਵੱਡੇ ਵਿੱਚ ਬੁੜ੍ਹਾ ਰਹੂ, ਛੋਟੇ ਵਿੱਚ ਤੂੰ।
17 ਸਾਲਾਂ ਦੀ ਸਾਡੀ ਤੋੜਤੀ ਪ੍ਰੀਤ ਵੇ।